ਸੋ ਮੈਂ ਆਪਣੇ ਵਿਕਾਸ ਸੋਨੀ ਜੀ ਦਾ ਸੋਨੀ, ਮੈਂ ਆਪਣੇ ਸਾਰੇ ਵਾਰਡ ਵਾਸੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਭਰਾ ਨੂੰ ਕਰਨੀ ਹਾਂ ਕਿ ਇੱਕ ਜੂਨ ਵਾਲੇ ਦਿਨ ਤੇ ਜਿਹੜੇ ਸਾਡੇ ਇਲੈਕਸ਼ਨ ਹੈ, ਔਜਲਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਚ ਭੇਜੋ। ਆ ਸਾਡੀ ਅੰਮ੍ਰਿਤਸਰ ਦੀ ਜਿਹੜੀ ਆਵਾਜ਼ ਨੂੰ ਤੀਸਰੀ ਵਾਰੀ ਜਾ ਕੇ ਬੁਲੰਦ ਕਰਨਗੇ। ਔਰ ਮੇਰੇ ਕਿਆ ਹੈ, ਚਾਹੇ ਉਹ ਬੀਜੇਪੀ ਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੈ, ਜਿਹੜਾ ਵੀ ਸੋਨੀ ਸਾਹਿਬ ਦੇ ਘਰ ਗਿਆ ਹੈ, ਕੋਠੀ ਗਿਆ ਹੈ, ਸਤਿਕਾਰ ਮਿਲਿਆ। ਸੋਨੀ ਸਾਹਿਬ ਨੇ ਕਦੀ ਵੀ ਕਿਸੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ। ਔਰ ਸਾਡੇ ਅੰਮ੍ਰਿਤਸਰ ਦੀ ਕੀ ਆਨ ਸ਼ਾਨ ਮਾਨ ਸਾਡੇ ਡਿਪਟੀ ਸੀਐਮ ਓਮਪੀ ਸੋਨੀ ਸੀਟ ਦੇ ਉੱਤੇ ਪਹੁੰਚਾਉਣਾ ਹੈ। ਇੱਕ ਰਾਹੁਲ ਗਾਂਧੀ ਜੀ ਇਸ ਟਾਈਮ ਵੀ ਉਹ ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ ਕਰ ਰਹੇ ਹੈ, ਜਿਸ 'ਚ ਉਹਨਾਂ ਨੇ ਹਰ ਵਰਗ ਵਾਸਤੇ ਹਰ ਵਰਗ ਵਾਸਤੇ ਗਰੰਟੀ। ਇੱਕ ਜੂਨ ਨੂੰ ਜੂਨ 'ਚ ਆਪਣੀਆਂ ਵੋਟਾਂ ਪਾ ਕੇ ਸਾਡੇ ਦੇਸ਼
ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਤਿਕਾਰਯੋਗ ਬਜ਼ੁਰਗ ਸਾਰੇ ਔਰ ਛੋਟੇ ਬੱਚੇ, ਮੇਰੇ ਭਰਾ ਸਾਰੇ ਅੱਜ ਇੱਥੇ ਇਕੱਠੇ ਹੋਏ ਨੇ। ਮੈਂ ਸਮਝਦਾ ਚੋਪੜਾ ਜੀ ਦਾ ਛੋਟਾ ਜਿਹਾ ਸੁਨੇਹਾ ਤੇ ਅੱਜ ਬਹੁਤ ਵੱਡੀ ਤਾਦਾਦ 'ਚ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਹੋ। ਸੋ ਸਭ ਤੋਂ ਪਹਿਲਾਂ ਮੈਂ ਚੋਪੜਾ ਜੀ ਨੇ ਗੱਲ ਕੀਤੀ ਇਲੈਕਸ਼ਨਾਂ ਦੀ, ਮਾਣ ਹੈ ਇਸ ਵਾਰਡ ਦੇ ਵਾਰਡ, ਖਾਸ ਕਰਕੇ ਵਾਰਡ ਨੰਬਰ ਉਨੱਤਰ ਦਾ, ਜਿੱਥੋਂ ਅੱਜ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇੰਨੀ ਨੇਰੀ
ਡਿਪਟੀ ਸੀਐਮ ਸ੍ਰੀ ਓਮ ਪ੍ਰਕਾਸ਼ ਸੋਨੀ ਜੀ, ਮੇਰਾ ਭਰਾ ਵਿਕਾਸ ਸੋਨੀ, ਪਰਮਜੀਤ ਚੋਪੜਾ ਜੀ ਤੇ ਸਾਡੇ ਭੈਣ ਜੀ ਕੌਂਸਲਰ ਰੀਨਾ ਚੋਪੜਾ ਜੀ, ਤੇ ਆਪ ਮੈਂ ਸਾਰੀ ਸੰਗਤ ਨੂੰ ਜੀ ਆਇਆਂ ਕਰਦਾ। ਸਾਡੇ ਗੁਰੂ ਕੋਈ ਗੁੜ੍ਹਤੀ ਜਿਹੜੀ ਮਿਲਦੀ ਆ ਵਿਕਾਸ ਦੀ, ਉਹ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਆ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਸਾਡੀ ਸ਼ੁਰੂਆਤ ਆ ਸਾਡੀ ਪੋਲਿਟਿਕਸ 'ਚ ਆਉਣ ਦੀ, ਸਾਡੇ ਤੁਹਾਡੇ ਤੱਕ ਪਹੁੰਚਣ ਦੀ, ਉਹਦੀ ਜਿਹੜਾ ਸ਼੍ਰੇਅ ਆ, ਬਹੁਤ ਬੁਰੀ ਤਰ੍ਹਾਂ ਪਾਣੀ ਫੇਰਿਆ। ਇਹ ਜਿੰਨਾ ਵੀ ਆਪਾਂ ਨੂੰ ਸਹੂਲਤਾਂ ਮਿਲਦੀਆਂ ਸੀ ਗਰੀਬ ਲੋਕ ਕੀਤੀਆਂ। ਜਿੱਥੋਂ ਤੱਕ ਮੈਂ ਗੱਲ ਕਰਦਾ ਵੱਡੇ ਭਰਾ ਗੁਰਜੀਤ ਸਿੰਘ ਔਜਲਾ ਦੀ, ਤੁਸੀਂ ਉਹਨਾਂ ਨੂੰ ਵੱਡੇ ਮੈਂਡੇਟ ਨਾਲ ਦੋ ਵਾਰ ਜਿਤਾ ਕੇ ਲੋਕ ਸਭਾ 'ਚ ਭੇਜਿਆ। ਉਹ ਆਵਾਜ਼ ਹਮੇਸ਼ਾ ਤੁਸੀਂ ਲੋਕ ਸਭਾ 'ਚ ਉਹਨਾਂ ਨੂੰ ਬੋਲਦੇ ਸੁਣਿਆ ਹੋਣਾ।
ਕਿ ਕਿਹੜੇ ਕੈਂਡੀਡੇਟ ਨੂੰ ਜਿਤਾ ਕੇ ਭੇਜਣਾ। ਸੋ ਸਾਡਾ ਇਹ ਛੋਟਾ ਭਰਾ ਦੋ ਵਾਰ ਅੱਗੇ ਤੁਸੀਂ ਜਿਤਾ ਕੇ ਭੇਜਿਆ, ਉਹ ਤੁਹਾਡੇ ਟੀਵੀ ਤੇ। ਸੋ ਹੁਣ ਵੀ ਤੀਜੀ ਵਾਰ ਤੁਸੀਂ ਜਿਤਾ ਕੇ ਭੇਜੋਗੇ, ਤੁਹਾਡੀ ਆਵਾਜ਼ ਬਣੇਗਾ ਉੱਥੇ ਜਾ ਕੇ। ਇਹ ਜਿਹੜੇ
ਚੋਪੜਾ ਸਾਹਿਬ ਵੱਲੋਂ ਰੈਲੀ ਕੀਤੀ ਗਈ।
ਦੇਖੋ, ਜਿਹੜੀ ਮੀਟਿੰਗ ਕੀਤੀ ਆ, ਰੈਲੀ ਦਾ ਰੂਪ ਧਾਰ ਲਿਆ। ਤੁਸੀਂ ਰਿਸਪੌਂਸ ਦੀ ਗੱਲ ਕੀਤੀ ਆ, ਤੁਸੀਂ ਆਪ ਹੀ ਵੇਖ ਲਓ ਕਿੰਨਾ ਉਤਸ਼ਾਹ ਲੋਕਾਂ 'ਚ। ਇਹ ਰੂਪਨਗਰ ਦਾ ਏਰੀਆ ਬਹੁਤ ਚੰਗਾ ਏਰੀਆ। ਅੱਜ ਸਾਰਾ ਏਰੀਆ ਇਥੋਂ ਦੀਆਂ ਖਾਸ ਕਰਕੇ ਸਾਡੀਆਂ ਭੈਣਾਂ ਜਿਹੜੀਆਂ ਨੇ ਇਸ ਵਾਰਡ ਦੀਆਂ, ਸਾਰੀਆਂ ਨਿਕਲ ਕੇ ਬਾਹਰ ਆਈਆਂ ਨੇ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਆ ਗੁਰਜੀਤ ਸਿੰਘ ਔਜਲਾ ਜੀ, ਉਹ ਤੀਜੀ ਵਾਰ ਜਿਹੜੇ ਆ ਉਹ ਮੈਂਬਰ ਪਾਰਲੀਮੈਂਟ ਬਣਨ ਜਾ ਰਹੇ ਨੇ। ਸੋ ਮੈਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਲੋਕਾਂ ਨੇ ਮਨ ਹੁਣ ਬਣਾ ਲਿਆ ਕਾਂਗਰਸ ਪਾਰਟੀ ਨੂੰ ਜਿਤਾਉਣ ਦਾ, ਸੋ ਔਜਲਾ ਜੀ ਜਿੱਤ ਕੇ ਜਿਹੜੇ ਨੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਤੀਜੀ ਵਾਰ ਜਾਣਗੇ, ਲੋਕਾਂ ਦੀ ਆਵਾਜ਼ ਬਣਨਗੇ।
ਜਿਹੜੀ ਅਜਨਾਲਾ ਵਿਖੇ ਅਜਨਾਲਾ ਵਿਖੇ ਜਿਹੜੀ ਗੋਲੀ ਚੱਲੀ ਆ ਜੀ ਤੇ
ਬਹੁਤ ਖਰਾਬ ਹੋਈ ਪਈ ਹੈ। ਪੰਜਾਬ ਦੇ ਵਿੱਚ ਬਹੁਤ ਖਰਾਬ ਹੋਈ।
ਦੇਖੋ, ਜਿੱਥੋਂ ਤੱਕ ਲਾਅ ਐਂਡ ਆਰਡਰ ਦਾ ਸਵਾਲ ਆ, ਹੁਣ ਇਹ ਸਰਕਾਰ ਨੇ ਵੇਖਣਾ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ, ਇਹ ਸਰਕਾਰਾਂ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਵੇਖਣਾ।
ਅਰਵਿੰਦ ਕੇਜਰੀਵਾਲ
ਜਿੱਥੇ
ਹਾਂਜੀ, ਕੁਛ ਨਹੀਂ ਕਰਦੇ।
ਅੱਜ ਜਿਹੜਾ ਕਿ ਚੋਣ ਅ, ਰੈਲੀ ਨੂੰ ਲੈ ਕੇ ਤੁਸੀਂ ਬਹੁਤ ਵੱਡੀ ਵਿਸ਼ਾਲ ਰੈਲੀ ਕੀਤੀ ਹੈ ਕਾਂਗਰਸ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ, ਮੈਂ ਰੀਨਾ ਚੋਪੜਾ, ਕਾਉਂਸਲਰ, ਵਾਰਡ ਨੰਬਰ ਉਣੱਤਰ ਤੋਂ ਬੋਲ ਰਹੀ ਹਾਂ। ਮੈਂ ਕਹਾਂਗੀ ਕਿ ਇਹ ਜਿਹੜੀ ਰੈਲੀ ਹੈ, ਇਹ ਮੇਰੀ ਖੁਦ ਦੀ ਵਾਰਡ ਦੇ ਵਿੱਚ ਹੋਈ ਹੈ ਔਰ ਮੇਰੀ ਇਸ ਵਾਰਡ ਦੇ ਵਿੱਚ ਮੇਰੇ ਵਾਰਡ ਵਾਸੀਆਂ ਨੇ, ਮੇਰੇ ਸਾਰੇ ਭਰਾਵਾਂ ਨੇ, ਮੇਰੇ ਭੈਣਾਂ ਨੇ ਬਹੁਤ ਵੱਡਾ ਹੁੰਗਾਰਾ ਭਰਿਆ ਹੈ। ਸਾਡੇ ਇੱਕ ਕਹਿਣ ਦੇ ਉੱਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਹੱਕ 'ਚ ਸਾਰੇ ਮੇਰੇ ਭੈਣ ਭਰਾ ਪਹੁੰਚੇ ਹੈ ਔਰ ਉਹਨਾਂ ਸਭ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ ਕਿ ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਗੁਰਜੀਤ ਸਿੰਘ ਔਜਲਾ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਗੇ ਤੇ ਇਸ ਦੇ ਨਾਲ ਹੀ ਸਾਡੀ ਵੀ ਜਿਹੜੀ ਆਵਾਜ਼ ਹੈ ਉਹ ਪਾਰਲੀਮੈਂਟ 'ਚ ਬੁਲੰਦ ਕਰਨਗੇ। ਔਰ ਇਸ ਦੇ ਨਾਲ ਹੀ ਤੁਹਾਨੂੰ ਪਤਾ ਹੋਏਗਾ ਕਿ ਇਹ ਪ੍ਰਧਾਨ ਮੰਤਰੀ ਦੇ ਇਲੈਕਸ਼ਨ ਹੈ, ਜਿਸ ਦੇ ਨਾਲ ਕਿ ਅਸੀਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ, ਜਿਨ੍ਹਾਂ ਨੇ ਕਿ ਦੇਖੋ ਸਾਰੇ ਵਰਗਾਂ ਵਾਸਤੇ ਸਾਰੇ ਵਰਗਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੀਆਂ ਗਰੰਟੀਆਂ ਦਿੱਤੀਆਂ ਔਰ ਉਹਨਾਂ ਦੀਆਂ ਜਿਹੜੀਆਂ ਗਰੰਟੀਆਂ ਹੈ, ਉਹ ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਨੇ ਜੋ ਲੋਕਾਂ ਦੀਆਂ ਪ੍ਰੋਬਲਮਸ, ਜੋ ਲੋਕਾਂ ਦੀਆਂ ਤਕਲੀਫਾਂ ਦੇਖੀਆਂ, ਉਸ ਦੇ ਬਿਹਾਫ ਤੇ ਉਹਨਾਂ ਨੇ ਇਹ ਗਰੰਟੀਆਂ ਤਿਆਰ ਕੀਤੀਆਂ। ਸੋ ਰਾਹੁਲ ਗਾਂਧੀ ਜੀ ਨੇ ਸਾਡੇ ਨਾਰੀਆਂ ਦੇ ਸਮਾਏ ਵਾਸਤੇ, ਸਨਮਾਨ ਵਾਸਤੇ ਇੱਕ ਬਹੁਤ ਵਧੀਆ ਪੰਜ ਗਰੰਟੀਆਂ ਦਿੱਤੀਆਂ, ਜਿਨ੍ਹਾਂ 'ਚ ਕਿ ਉਹਨਾਂ ਨੇ ਸਾਰੇ ਗਰੀਬ ਪਰਿਵਾਰ ਦੀਆਂ ਲੇਡੀਜ਼ ਵਾਸਤੇ ਇੱਕ ਮਹਾਲਕਸ਼ਮੀ ਯੋਜਨਾ ਲਿਆਉਣ ਜਾ ਰਹੇ ਹੈ ਔਰ ਉਹਨਾਂ ਨੇ ਸਾਰਿਆਂ ਨੂੰ ਵਿਸ਼ਵਾਸ ਦਿਲਾਇਆ ਕਿ ਅਗਰ ਸੈਂਟਰ 'ਚ ਰਾਹੁਲ ਗਾਂਧੀ ਜੀ ਦੀ ਸਰਕਾਰ ਆਂਦੀ ਹੈ ਤੇ ਉਹ ਹਰ ਇੱਕ ਲੇਡੀਜ਼ ਨੂੰ, ਜਿਹੜੀ ਗਰੀਬ ਪਰਿਵਾਰ ਦੀ ਇੱਕ ਲੇਡੀਜ਼ ਨੂੰ ਇੱਕ ਲੱਖ ਰੁਪਇਆ ਸਾਲਾਨਾ ਲਗਾਉਣਗੇ, ਯਾਨੀ ਕਿ ਪਚਾਸੀ ਸੌ ਰੁਪਇਆ ਮਹੀਨਾ ਹਰ ਗਰੀਬ ਪਰਿਵਾਰ ਦੀ ਇੱਕ ਲੇਡੀਜ਼ ਨੂੰ ਮਿਲੇਗਾ। ਸੋ ਇਸ ਤੋਂ ਇਲਾਵਾ ਵੀ ਉਹਨਾਂ ਨੇ ਹੋਰ ਵੀ ਗਰੰਟੀਆਂ ਜਿਹੜੇ ਆ ਨਾਰੀਆਂ ਦੇ ਹੱਕ 'ਚ ਦਿੱਤੀ ਹੈ। ਸੋ ਮੈਂ ਕਹਾਂਗੀ ਕਿ ਸਾਰੇ ਜਿਹਨੇ ਇਹ ਸਾਰੀਆਂ ਗਰੰਟੀਆਂ ਦਾ ਭਰਪੂਰ ਜਿਹੜਾ ਆਨੰਦ ਲੈਣ ਵਾਸਤੇ, ਭਰਪੂਰ ਫਾਇਦਾ ਲੈਣ ਵਾਸਤੇ ਜਿਹੜਾ ਗੁਰਜੀਤ ਸਿੰਘ ਔਜਲਾ ਜੀ ਨੂੰ ਤੇ ਈਵਨ ਰਾਹੁਲ ਗਾਂਧੀ ਜੀ ਨੂੰ ਪੂਰੇ ਇੰਡੀਆ 'ਚੋਂ ਵਿਜਈ ਬਣਾਓ, ਵੱਧ ਤੋਂ ਵੱਧ ਵੋਟਾਂ ਪਾਓ ਤੇ ਜਿੱਤੋ।
ਦੋ ਹਜ਼ਾਰ ਬਾਈ ਦੀ ਹਨੇਰੀ ਦੇ ਵਿੱਚ ਵੀ ਤੁਹਾਡੀ ਵਾਰਡ ਦੇ ਵਿੱਚੋਂ ਇਲਾਕੇ ਦੇ ਕੈਂਡੀਡੇਟ ਵਿਜੇ ਰਹੇ ਨੇ, ਇਸ ਵਾਰ ਕੀ ਬਣੇਗਾ?
ਦੇਖੋ, ਮੇਰੀ ਵਾਰਡ ਜਿਹੜੀ ਹੈ ਉਹ ਕੰਮਾਂ ਦੇ ਬਿਹਾਫ ਤੇ ਵੋਟ ਪਾਉਂਦੀ ਹੈ। ਸੋ ਮੈਂ ਦੇਖਿਆ ਕਿ ਮੇਰੀ ਵਾਰਡ ਦੇ ਵਿੱਚ ਜਦੋਂ ਵੀ ਅਸੀਂ ਕਾਉਂਸਲਰ ਬਣੇ ਆ ਔਰ ਮੇਰੇ ਖਿਆਲ ਨਾਲ ਮੇਰੇ ਤੋਂ ਬਹੁਤ ਜ਼ਿਆਦਾ ਪੁਰਾਣੇ ਸੋਨੀ ਸਾਹਿਬ ਜੀ ਹੈ, ਠੀਕ ਹੈ, ਉਹਨਾਂ ਨੇ ਕਦੀ ਵੀ ਇਸ ਸੈਂਟਰ ਹਲਕੇ ਦੀ ਵਾਰਡ ਨੂੰ ਵਾਂਝਾ ਨਹੀਂ ਛੱਡਿਆ ਵਿਕਾਸ ਦੇ ਪੱਖੋਂ। ਸੋ ਲੋਕ ਬਹੁਤ ਸਮਝਦਾਰ ਹੈ, ਵਿਕਾਸ ਨੂੰ ਵੋਟਾਂ ਪਾਉਂਦੇ ਹੈ। ਸੋ ਜਦੋਂ ਹਨੇਰੀ ਚੱਲੀ ਸੀ ਆਪ ਦੀ, ਉਸ ਦੇ ਬਾਵਜੂਦ ਵੀ ਸਾਡੇ ਸਾਰੇ ਬੂਥ, ਮੇਰੇ ਵਾਰਡ ਨੰਬਰ ਉਣੱਤਰ ਦੇ ਜਿੰਨੇ ਵੀ ਬੂਥ ਸੀ, ਆਲ ਓਵਰ ਪੰਜਾਬ 'ਚ ਬੜੇ ਅੱਛੀ ਜਿਹੜੀ ਹੈਗੀ ਹੈ ਸੰਖਿਆ ਦੇ ਨਾਲ ਸਭ ਤੋਂ ਜ਼ਿਆਦਾ ਜਿੱਤੂ ਹੋਏ ਸੀ। ਸੋ ਮੈਂ ਇਹੀ ਕਹਾਂਗੀ ਕਿ ਜੋ ਮਰਜ਼ੀ ਹੋ ਜਾਏ, ਕੰਮ ਵਿਕਾਸ ਨੂੰ ਪੈਣੇ ਹੈ ਔਰ ਵਿਕਾਸ ਸਾਡੀ ਵਾਰਡ 'ਚ ਭਰਪੂਰ ਹੋਇਆ ਸਾਡੇ ਦੁਆਰਾ। ਸਾਡੇ ਜਿਹੜੇ ਓਮ ਪ੍ਰਕਾਸ਼ ਸੋਨੀ ਸਾਹਿਬ ਜੀ ਹੈ, ਉਹਨਾਂ ਦੀ ਜਿਹੜੀ ਹੈ ਰਹਿਨਮਾਈ ਹੇਠ ਸਾਨੂੰ ਪੂਰਾ ਵਿਕਾਸ ਮਿਲਿਆ ਔਰ ਮੇਰੇ ਸਾਰੇ ਲੋਕ ਜਿਹੜੇ ਹੈਗੇ ਆ, ਮੇਰੇ ਵਾਰਡ ਵਾਸੀ ਹੈ, ਉਹ ਖੁਸ਼ ਹੈ ਸਾਡੇ ਕੰਮਾਂ ਤੋਂ, ਵਿਕਾਸ ਤੋਂ ਖੁਸ਼ ਹੈ ਔਰ ਵਿਕਾਸ ਦੇ ਉੱਤੇ ਕੰਮ ਹੈ ਬਸ। ਸ਼ੁਕਰੀਆ।